ਕਮਲ, ਸਵੇਰ ਤੋਂ ਗਰਾਊਂਡ ਜ਼ੀਰੋ ਤੇ ਤੁਸੀਂ ਲਗਾਤਾਰ ਡਟੇ ਹੋਏ ਹੋ। ਤੁਸੀਂ ਪਲ ਪਲ ਦੀ ਜਾਣਕਾਰੀ ਸਾਡੇ ਤੱਕ ਪਹੁੰਚਾਈ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਚਾਕ ਚੌਬੰਦ ਬੰਦੋਬਸਤ ਕੀਤੇ ਗਏ ਨੇ। ਤਾਜ਼ਾ ਸਥਿਤੀ ਕੀ ਹੈ, ਤਸਵੀਰਾਂ ਵੀ ਦਿਖਾਓ ਜ਼ਰਾ।
ਬਿਲਕੁਲ ਗਗਨ, ਦੇਖੋ ਜਿੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਵੱਡੇ ਪ੍ਰਦਰਸ਼ਨ ਦੀ ਕਾਲ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਦਿੱਤੀ ਗਈ ਸੀਗੀ, ਉਸ ਕਾਲ ਤੋਂ ਪਹਿਲਾਂ ਤਕਰੀਬਨ ਤੁਸੀਂ ਜਿਹੜੇ ਚੰਡੀਗੜ੍ਹ ਮੋਹਾਲੀ ਦੇ ਜਿਹੜੇ ਬਾਰਡਰ ਨੇ ਉਹ ਦੇਖ ਸਕਦੇ ਹੋ, ਕਿਉਂਕਿ ਅਸੀਂ ਸਵੇਰ ਤੋਂ ਜਿਹੜੀ ਕਿ ਲਗਾਤਾਰ ਜਿਹੜੀ ਕਿ ਅਪਡੇਟ ਹੈ ਉਹ ਅਸੀਂ ਦੇ ਰਹੇ ਸੀਗੇ, ਜਿੱਥੇ ਅਸੀਂ ਦਿਖਾ ਰਹੇ ਸੀਗੇ ਕਿ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੀ ਬਾਰਡਰਾਂ ਦੇ ਉੱਪਰ ਕਾਫੀ ਹੱਦ ਤੱਕ ਜਿਹੜੀ ਕਿ ਸਖਤੀ ਆ ਉਹ ਕਰ ਦਿੱਤੀ ਗਈ ਹੈ, ਤਾਂ ਕਿ ਜਿਹੜੇ ਬਾਹਰੀ ਲੋਕ ਨੇ, ਜਿਹੜੇ ਵਿਦਿਆਰਥੀ ਨੇ ਜਾਂ ਕਿਸੇ ਦੇ ਬਾਹਰੀ ਕਿਸਾਨ ਜਥੇਬੰਦੀਆਂ ਆ ਰਹੀਆਂ ਨੇ ਜਾਂ ਕੋਈ ਹੋਰ ਵਿਅਕਤੀ ਜਿਹੜੇ ਆ ਰਹੇ ਨੇ ਜੋ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ, ਉਹ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨਾ ਹੋ ਸਕਣ। ਤਾਂ ਉਸ ਨੂੰ ਲੈ ਕੇ ਜਿਹੜਾ ਇਹ ਜਿਹੜਾ ਕਹਿ ਸਕਦੇ ਨਾਕੇਬੰਦੀ ਹੈ ਇਹ ਹੋਰ ਸਖਤ ਜਿਹੜੀ ਕਰ ਦਿੱਤੀ ਗਈ ਹੈ।
ਠੀਕ
ਅਤੇ ਇੱਥੇ ਤੁਸੀਂ ਦੇਖੋ ਇੱਕ ਤਰੀਕੇ ਦੇ ਜ਼ਰੀਏ ਜਿਹੜਾ ਕਾਫੀ ਕਿਲੋਮੀਟਰ ਜਿਹੜਾ ਲੰਬਾ ਜਾਮ ਹੈ ਉਹ ਵੀ ਇੱਕ ਤਰੀਕੇ ਦੇ ਜ਼ਰੀਏ ਇੱਥੇ ਲੱਗਦਾ ਹੋਇਆ ਦਿਖਾਈ ਦੇ ਰਿਹਾ। ਜਿਸ ਕਿਸੇ ਗੱਡੀ ਦੇ ਉੱਪਰ ਕਿਸੇ ਪੁਲਿਸ ਅਧਿਕਾਰੀ ਨੂੰ ਕੋਈ ਸ਼ੱਕ ਹੈ ਤਾਂ ਉਸ ਗੱਡੀ ਨੂੰ ਬਕਾਇਦਾ ਤੌਰ ਤੇ ਜਿਹੜਾ ਰੋਕ ਕੇ ਉਸ ਤੋਂ ਜਿਹੜੀ ਪੁੱਛਗਿੱਛ ਆ ਉਹ ਵੀ ਕੀਤੀ ਜਾ ਰਹੀ ਹੈ। ਉਸਦੇ ਆਈਡੀ ਕਾਰਡ ਨੇ ਜਾਂ ਕਿਸੇ ਦੇ ਹੋਰ ਕੁਝ ਡਾਕੂਮੈਂਟ ਨੇ ਉਹ ਵਗੈਰਾ ਜਿਹੜੇ ਚੈੱਕ ਨੇ ਬਕਾਇਦਾ ਰੂਪ ਦੇ ਵਿੱਚ ਕੀਤੇ ਜਾ ਰਹੇ ਨੇ।
ਜੀ।
ਇਹ ਬਾਈ ਨੇ ਜਿਹੜੇ ਉਹ ਕਹਿ ਸਕਦੇ ਇੱਥੇ ਇਹਨਾਂ ਦੀ ਗੱਡੀ ਰੋਕੀ ਗਈ ਆ, ਪਿਛਲੇ ਪਾਸੇ ਉਹਨਾਂ ਦੀ ਗੱਡੀ ਰੋਕੀ ਗਈ ਹੈ। ਪੁੱਛਾਂਗੇ ਬਾਈ ਜੀ, ਕਿੱਥੋਂ ਆਏ ਤੁਸੀਂ?
ਬਾਈ ਜੀ, ਮੈਂ ਵੀ ਮੀਡੀਆ ਤੋਂ ਹਾਂ। ਮੀਡੀਆ ਦੀ ਗੱਡੀਆਂ ਨੂੰ ਵੀ ਨਹੀਂ ਜਾਣ ਦੇ ਰਹੇ, ਤੰਗ ਕਰ ਰਹੇ ਨੇ। ਪਿੱਛੇ ਅਸੀਂ ਜਿਹੜਾ ਆਪਣਾ ਦੂਜਾ ਚੌਂਕ ਹੈ, ਡੋਲਫਿਨ ਚੌਂਕ ਹੈ, ਉੱਥੇ ਉਹ ਪੂਰਾ ਬੰਦ ਕੀਤਾ ਹੋਇਆ, ਅੱਗੇ ਵੀ ਪੂਰਾ ਜਾਮ ਹੈ, ਸਾਰੇ ਰਸਤੇ ਬੰਦ ਕੀਤੇ ਹੋਏ ਨੇ।
ਤੁਸੀਂ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨਾਂ ਨੇ ਤੁਹਾਨੂੰ ਦੱਸਿਆ ਕਿੱਥੇ ਜਾਣਾ
ਹਾਂ, ਉਹ ਕਹਿੰਦੇ ਜੀ ਤੁਸੀਂ ਆਈਡੀ ਕਾਰਡ ਦਿਖਾਓ ਜੀ, ਤੁਸੀਂ ਕਿਉਂ ਜਾ ਰਹੇ ਹੋ, ਕਿੱਥੇ ਜਾ ਰਹੇ ਹੋ, ਗੱਡੀ ਦੀ ਚੈਕਿੰਗ ਕਰਾਓ, ਤੁਹਾਡਾ ਉੱਥੇ ਜਾ ਕੇ ਤੁਸੀਂ ਕੀ ਕਰੋਗੇ। ਆਬਵੀਅਸ ਜੀ ਗੱਲ ਹੈ, ਮੀਡੀਆ ਨੇ ਕੀ ਕਰਨਾ ਹੈ? ਮੀਡੀਆ ਨੇ ਜਾ ਕੇ ਕਵਰੇਜ ਕਰਨੀ ਹੈ, ਉਹਨਾਂ ਨੇ ਜਾ ਕੇ ਗੱਲਬਾਤ ਕਰਨੀ ਹੈ।
ਅੱਛਾ, ਤੁਹਾਨੂੰ ਵੀ ਨਹੀਂ ਜਾਣ ਦੇ ਰਹੇ ਆਏ।
ਹਾਂ, ਯਾਨੀ ਕਿਤੇ ਨਾ ਕਿਤੇ ਕੋਈ ਨਾ ਕੋਈ ਲੂਪ ਹੋਲ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਤੇ ਨਾ ਕਿਤੇ ਘੱਟੋ ਘੱਟ ਲੋਕੀ ਜਾ ਸਕਣ ਜਾਂ ਘੱਟੋ ਘੱਟ ਕਵਰੇਜ ਹੋ ਸਕੇ, ਤਾਂ ਕਿ ਜੋ ਇਹਨਾਂ ਦੇ ਮਨਸੂਬੇ ਆ ਉਹ ਮਨਸੂਬੇ ਇਹਨਾਂ ਦੇ ਹੋ ਸਕਣ ਪੂਰੇ।
ਹੂੰ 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 ਤਾਂ ਘੱਟੋ ਘੱਟ ਹੀ ਘੱਟ ਤੋਂ ਘੱਟ ਜਿਹੜੇ ਕਿ ਲੋਕ ਨੇ ਉਹ ਜਾ ਸਕਣ, ਉਸ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਇਹ ਜਿਹੜੇ ਕਹਿ ਸਕਦੇ ਭਾਜੀ ਨੇ ਕਹਿ ਸਕਦੇ ਆ, ਦੂਸਰੇ ਪਾਸੇ ਜਿਹੜੀਆਂ ਕਹਿ ਸਕਦੇ ਆ ਜਿਹੜੀਆਂ ਕਹਿ ਸਕਦੇ ਆ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਆ ਲਗਾਤਾਰ, ਜਿਹੜੀਆਂ ਇੱਥੋਂ ਦੀਆਂ ਤਸਵੀਰਾਂ ਨੇ। ਗਗਨ ਦੇਖੋ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਹਿ ਸਕਦੇ ਲੋਕੀ ਨੇ ਉਹ ਆ ਰਹੇ ਨੇ, ਉਹ ਜਿਹੜੇ ਕਹਿ ਸਕਦੇ ਚੰਡੀਗੜ੍ਹ ਦੇ ਵਿੱਚ ਐਂਟਰ ਹੋਣਾ ਚਾਹੁੰਦੇ ਨੇ ਜਾਂ ਕਹਿ ਸਕਦੇ ਕੋਈ ਵਿਦਿਆਰਥੀ ਆ ਰਹੇ ਨੇ, ਉਹਨਾਂ ਨੂੰ ਜਿਹੜਾ ਰੋਕਿਆ ਜਾ ਰਿਹਾ। ਸਿੱਧੇ ਤੌਰ ਤੇ ਜਿਹੜਾ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਅਧਿਕਾਰੀਆਂ ਦੇ ਹੁਕਮ ਨੇ ਕਿ ਬਾਹਰੀ ਵਿਅਕਤੀ ਜਿਹੜਾ ਕਿ ਆ ਕੇ ਅੰਦਰ ਜਿਹੜੇ ਦਾਖਲ ਨਹੀਂ ਹੋ ਸਕਦੇ। ਕੁਝ ਸਮਾਂ ਪਹਿਲਾਂ ਜਿਹੜੇ ਪੁਲਿਸ ਅਧਿਕਾਰੀ, ਜਿਹੜੇ ਉੱਚ ਪੁਲਿਸ ਅਧਿਕਾਰੀ ਸੀਗੇ ਕਹਿ ਸਕਦੇ ਉਹ ਇੱਥੇ ਮੌਕੇ ਤੇ ਮੌਜੂਦ ਸੀਗੇ। ਉਹਨਾਂ ਵੱਲੋਂ ਜਿਹੜੀ ਮੁਕੰਮਲ ਤੌਰ ਤੇ ਜਿਹੜੀ ਕਹਿ ਸਕਦੇ ਇੱਥੇ ਇਹ ਪੂਰੇ ਤਰੀਕੇ ਦੇ ਨਾਲ ਜਿਹੜੀ ਕਿ ਨਿਗਰਾਨੀ ਰੱਖੀ ਜਾ ਰਹੀ ਹੈ। ਬਕਾਇਦਾ ਰੂਪ ਦੇ ਵਿੱਚ ਦੇਖੋ ਤੁਸੀਂ, ਇਹ ਗੱਡੀ ਆਈ ਹੈ, ਇਸ ਗੱਡੀ ਦੇ ਜਿਹੜੇ ਚਾਲਕ ਨੇ ਉਹਨਾਂ ਤੋਂ ਬਕਾਇਦਾ ਰੂਪ ਦੇ ਵਿੱਚ ਜਿਹੜੇ ਡਾਕੂਮੈਂਟ ਆ ਉਹ ਮੰਗੇ ਗਏ ਨੇ ਕਿ ਤੁਹਾਡਾ ਡਾਕੂਮੈਂਟ ਵਗੈਰਾ ਦਿਖਾਓ, ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾਣਾ ਚਾਹੁੰਦੇ ਹੋ। ਤਾਂ ਉਸ ਤੋਂ ਇੱਕ ਤਰੀਕੇ ਦੇ ਜਿਹੜਾ ਐਸਟੀਮੇਟ ਆ ਉਹ ਲੱਗ ਜਾਂਦਾ। ਤੁਸੀਂ ਉਸ ਤਰੀਕੇ ਦੇਖ ਸਕਦੇ ਹੋ, ਹਰ ਇੱਕ ਗੱਡੀ, ਜਿਸ ਗੱਡੀ ਦੇ ਉੱਪਰ ਕਿਸੇ ਨੂੰ ਥੋੜਾ ਬਹੁਤਾ ਵੀ ਕੋਈ ਸ਼ੱਕ ਹੁੰਦਾ ਤਾਂ ਉਸ ਸ਼ੱਕ ਦੇ ਮੁਤਾਬਿਕ ਜਿਹੜਾ ਉਸ ਗੱਡੀ ਨੂੰ ਰੋਕਿਆ ਜਾ ਰਿਹਾ, ਉਸ ਵਿਅਕਤੀ ਨੂੰ ਰੋਕ ਕੇ ਜਿਹੜੀ ਪੁੱਛਗਿੱਛ ਆ ਉਹ ਕੀਤੀ ਜਾ ਰਹੀ ਹੈ ਕਿ ਤੁਸੀਂ ਕਿੱਥੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ, ਕਿਉਂਕਿ ਵੱਖ-ਵੱਖ ਜਿਹੜੇ ਪੁਆਇੰਟ ਨੇ, ਜਿਸ ਤਰੀਕੇ ਅਸੀਂ ਸਵੇਰੇ ਵੀ ਜ਼ਿਕਰ ਕੀਤਾ ਸੀਗਾ, ਫੇਜ਼ 6 ਮੋਹਾਲੀ ਦਾ ਪੁਆਇੰਟ ਹੈ, YPS ਚੌਂਕ ਦਾ ਪੁਆਇੰਟ ਹੈ, ਜਿਹੜਾ ਇਹ ਕਹਿ ਸਕਦੇ ਇੱਕ ਇਹ ਪੁਆਇੰਟ ਹੈ ਜਿਹੜਾ ਜੋ ਕਹਿ ਸਕਦੇ ਬਡੈਲ ਜੇਲ੍ਹ ਵਾਲਾ ਪੁਆਇੰਟ ਪੈ ਜਾਂਦਾ। ਇਹਨਾਂ ਤਿੰਨ ਪੁਆਇੰਟਾਂ ਦੇ ਉੱਪਰ ਸਖਤ ਜਿਹੜੀ ਕਿ ਨਾਕਾਬੰਦੀ ਹੈ, ਚੈਕਿੰਗ ਆ, ਉਹ ਕੀਤੀ ਜਾ ਰਹੀ ਆ। ਅਤੇ ਜੋ ਜਾਣਕਾਰੀਆਂ ਸਾਡੇ ਕੋਲ ਨੇ, ਦੇਖੋ 10 ਵੱਜ ਚੁੱਕੇ ਨੇ, 11 ਵਜੇ ਦੇ ਤਕਰੀਬਨ ਜਿਹੜੇ ਬੈਰੀਕੇਟਿੰਗ ਹੈ ਉਹ ਮੁਕੰਮਲ ਤੌਰ ਤੇ ਇੱਥੇ ਕਰ ਦਿੱਤੀ ਜਾਵੇਗੀ।
ਜੀ
11 ਵਜੇ ਤੱਕ ਜਿਹੜੇ ਕਿ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਇਸ ਰਸਤੇ ਨੂੰ ਹੈ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤਾ ਜਾਏਗਾ, ਕਿਉਂਕਿ 11 ਵਜੇ ਦੇ ਆਸ-ਪਾਸ ਹੀ ਜੋ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਸਿੰਘ ਸ਼ਹੀਦਾਂ ਸੁਹਾਣਾ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਚੱਲਣਾ ਹੈ, ਗੁਰਦੁਆਰਾ ਅੰਬ ਸਾਹਿਬ ਤੋਂ ਉਹਨਾਂ ਨੇ ਚੱਲਣਾ ਹੈ। ਉਸ ਤੋਂ ਇਲਾਵਾ ਜੋ ਫੇਜ਼ 6 ਦੇ ਜ਼ਰੀਏ ਚੰਡੀਗੜ੍ਹ ਵਿਖੇ ਦਾਖਲ ਹੋਣਾ, SKM ਨੇ ਦਾਖਲ ਹੋਣਾ, ਤਾਂ ਵੱਖ-ਵੱਖ ਜਿਹੜੇ ਉਹ ਰਾਸਤੇ ਨੇ ਉਹਨਾਂ ਰਾਸਤੇ ਦੇ ਉੱਪਰ ਪਹਿਲਾਂ ਹੀ ਜਿਹੜੀ ਕਿ ਭਾਰੀ ਪੁਲਿਸ ਪ੍ਰਸ਼ਾਸਨ ਆ, ਭਾਰੀ ਪੁਲਿਸ ਪ੍ਰਸ਼ਾਸਨ ਨੂੰ ਤੈਨਾਤ ਕਰ ਦਿੱਤਾ ਗਿਆ ਤਾਂ ਕਿ ਕੋਈ ਵੀ ਵਿਅਕਤੀ ਦਾਖਲ ਨਾ ਹੋ ਸਕੇ। ਪਰ ਇਸ ਤੋਂ ਕੁਝ ਸਮਾਂ ਪਹਿਲਾਂ ਕੁਝ ਵਿਦਿਆਰਥੀ ਵੀ ਆਏ ਸੀਗੇ। ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਉਹ ਵਿਦਿਆਰਥੀ ਨੇ, ਬਾਹਰੋਂ ਆਏ ਨੇ, ਉਹਨਾਂ ਯੂਨੀਵਰਸਿਟੀ ਦੇ ਵਿੱਚ ਜਾਣਾ, ਤਾਂ ਵਿਦਿਆਰਥੀਆਂ ਨੂੰ ਉੱਥੇ ਰੋਕ ਦਿੱਤਾ ਗਿਆ ਅਤੇ ਉਹਨਾਂ ਨੂੰ ਬਕਾਇਦਾ ਰੂਪ ਦੇ ਵਿੱਚ ਕਿਹਾ ਗਿਆ ਕਿ ਤੁਸੀਂ ਅੱਗੇ ਨਹੀਂ ਜਾ ਸਕਦੇ।
ਜੀ
ਉਸ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਦੇ ਜਿਹੜੇ ਬਾਰਡਰ ਤੋਂ ਹੀ ਵਾਪਸ ਪੰਜਾਬ ਵੱਲ ਨੂੰ ਭੇਜ ਦਿੱਤਾ ਗਿਆ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਵਿਦਿਆਰਥੀ ਆ ਉਹ ਜਾ ਸਕਦਾ, ਜੇਕਰ ਕਿਸੇ ਦਾ ਕੋਈ ਐਗਜ਼ਾਮ ਹੈ, ਪੇਪਰ ਹੈ, ਪ੍ਰੈਕਟੀਕਲ ਹੈ, ਉਹ ਜਾ ਸਕਦਾ। ਜੇਕਰ ਕੋਈ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਾਹਰੋਂ ਆਇਆ ਤਾਂ ਉਹ ਵਿਅਕਤੀ ਹੈ ਜਿਹੜਾ ਨਹੀਂ ਜਾ ਸਕਦਾ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਗੱਡੀ ਹੈ ਇਹ ਰੋਕੀ ਗਈ ਹੈ, ਇਹਨਾਂ ਦੇ ਜਿਹੜੇ ਡਾਕੂਮੈਂਟ ਨੇ ਉਹ ਮੰਗੇ ਗਏ ਨੇ, ਪਰ ਜਿਸ ਤਰੀਕੇ ਕਿਸੇ ਦੇ ਕੋਈ ਡਾਕੂਮੈਂਟ ਨੇ ਲੱਗਦੇ ਨੇ ਕਿ ਨਹੀਂ ਸਹੀ ਜਾਂ ਕਹਿ ਸਕਦੇ ਜਿਸ ਤੋਂ ਲੱਗਦਾ ਕਿ ਉਹ ਵਿਦਿਆਰਥੀ ਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਜਿਹੜਾ ਕਿ ਇੱਥੇ ਰੋਕਿਆ ਜਾ ਰਿਹਾ।
ਜੀ, ਜ਼ਾਹਿਰ ਜਿਹੀ ਗੱਲ ਹੈ ਕਿ ਜੋ ਰੋਕਿਆ ਜਾ ਰਿਹਾ ਸੀ, ਟੀਵੀ ਸਕਰੀਨ ਤੇ ਤਸਵੀਰਾਂ ਵੀ ਦੇਖ ਰਹੇ ਹਾਂ ਕਿ ਜੋ ਆਮ ਲੋਕ ਨੇ ਫਿਰ ਭਾਰੀ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਜੋ ਐਜੀਟੇਸ਼ਨ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦੇ ਨੇ ਉਹਨਾਂ ਨੂੰ ਤਾਂ ਰੋਕਿਆ ਜਾ ਰਿਹਾ ਹੈ, ਲੇਕਿਨ ਆਮ ਜਨਤਾ ਵੀ ਤਾਂ ਪਰੇਸ਼ਾਨ ਹੋ ਰਹੀ ਹੈ। ਕਮਲ।
ਦੇਖੋ ਗਗਨ, ਇਹ ਪੀਕ ਟਾਈਮ ਹੁੰਦਾ ਕਿਉਂਕਿ 8 ਵਜੇ ਤੋਂ ਲੈ ਕੇ ਤੁਸੀਂ 10 ਵਜੇ ਤੱਕ ਦਾ ਟਾਈਮ ਦੇਖੋ, ਇਹ ਪੀਕ ਟਾਈਮ ਹੁੰਦਾ। ਇਸ ਟਾਈਮ ਦੇ ਵਿੱਚ ਸਕੂਲ ਨੇ, ਕਾਲਜ ਨੇ, ਆਫਿਸ ਨੇ, ਜਿਨ੍ਹਾਂ ਮੁਲਾਜ਼ਮਾਂ ਨੇ ਜੋ ਕੰਮ ਮੁਲਾਜ਼ਮ ਪੇਸ਼ਾ ਲੋਕ ਨੇ, ਨੌਕਰੀਆਂ ਤੇ ਜਾਣਾ, ਡਿਊਟੀਆਂ ਤੇ ਜਾਣਾ ਜਿਨ੍ਹਾਂ ਨੇ, ਉਹ ਲੋਕੀ ਇਸ ਟਾਈਮ ਦੇ ਵਿੱਚ ਨਿਕਲਦੇ ਨੇ। ਬਹੁਤ ਸਾਰੇ ਆਫਿਸ ਨੇ ਜਿਹੜੇ 9 ਵਜੇ ਲੱਗਦੇ ਨੇ, ਕੁਝ 10 ਵਜੇ ਸ਼ਿਫਟਾਂ ਹੁੰਦੀਆਂ ਨੇ, ਕਿਸੇ ਵੱਖ-ਵੱਖ ਮੁਤਾਬਿਕ ਹੁੰਦੀਆਂ ਨੇ। ਪਰ ਇਸ ਦੇ ਵਿੱਚ ਖੱਜਲ ਖੁਆਰੀ ਤਾਂ ਕਿਤੇ ਨਾ ਕਿਤੇ ਆਮ ਲੋਕਾਂ ਦੀ ਵੀ ਹੈ ਜਿਹੜੀ ਉਹ ਕਹਿ ਸਕਦੇ ਦਿਖਾਈ ਦੇ ਰਹੀ ਹੈ, ਕਿਉਂਕਿ ਆਮ ਲੋਕੀ ਜਿਹੜੇ ਆ ਰਹੇ ਨੇ। ਮੈਂ ਆਪਣੇ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਜੇਕਰ ਇਸ ਪਾਸਿਓਂ ਥੋੜਾ ਜਿਹਾ ਐਂਗਲ ਜਿਹੜਾ ਹਾਈ ਕਰਕੇ ਦਿਖਾਇਆ ਜਾਵੇ ਤਾਂ ਤੁਸੀਂ ਤਸਵੀਰ ਦੇ ਵਿੱਚ ਇੱਕ ਅੰਦਾਜ਼ਾ ਜਿਹੜਾ ਉਹ ਲਗਾ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਸਾਹਮਣੇ ਟ੍ਰੈਫਿਕ ਹੈ ਉਹ ਇਸ ਸਮੇਂ ਹੋ ਚੁੱਕਿਆ ਹੋਵੇਗਾ।
ਹਾਂ
ਇਸ ਪਾਸੇ ਇੱਕ ਵੱਡਾ ਟ੍ਰੈਫਿਕ ਹੈ, ਇਸ ਪਾਸੇ ਇੱਕ ਵੱਡਾ ਟ੍ਰੈਫਿਕ ਹੈ, ਦੋਨੇ ਪਾਸੇ ਜਿਹੜਾ ਕਾਫੀ ਹੱਦ ਤੱਕ ਜਿਹੜਾ ਟ੍ਰੈਫਿਕ ਹੈ ਉਹ ਵੱਧ ਚੁੱਕਿਆ ਤੇ ਉਸ ਨੂੰ ਵੇਖਦਿਆਂ ਆਮ ਲੋਕਾਂ ਨੂੰ ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਵੱਡੀ ਗਿਣਤੀ ਦੇ ਵਿੱਚ ਜੋ ਦੇਖੋ ਇਨਫੋਰਮੇਸ਼ਨ ਸਾਡੇ ਕੋਲ ਨਿਕਲ ਕੇ ਆ ਰਹੀ ਆ ਕਿਉਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਤੋਂ ਛੱਡ ਕੇ ਜਿਹੜੇ ਕਿਸੇ ਦੇ ਸਟੂਡੈਂਟ ਜਥੇਬੰਦੀਆਂ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਉਹ ਪਹੁੰਚਣ ਦੇ ਵਿੱਚ ਕਿਤੇ ਨਾ ਕਿਤੇ ਥੋੜਾ ਬਹੁਤਾ ਕਾਮਯਾਬ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
ਜੀ
ਕੁਝ ਇਨਫੋਰਮੇਸ਼ਨ ਸਾਡੇ ਕੋਲ ਨਿਕਲ ਕੇ ਆ ਰਹੀਆਂ ਨੇ ਕਿ ਕੁਝ ਜਥੇਬੰਦੀਆਂ ਆਲਰੇਡੀ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਨਜ਼ਦੀਕ ਪਹੁੰਚ ਚੁੱਕੀਆਂ ਨੇ। ਹਾਲਾਂਕਿ ਉਹ ਪੰਜਾਬ ਯੂਨੀਵਰਸਿਟੀ ਦੇ ਕਿੱਥੇ ਨਜ਼ਦੀਕ ਪਹੁੰਚੀਆਂ ਨੇ, ਇਸ ਦੀ ਇਨਫੋਰਮੇਸ਼ਨ ਕੁਝ ਸਮੇਂ ਤੱਕ ਆਏਗੀ, ਪਰ ਜੋ ਸਾਡੇ ਸੋਰਸ ਦੱਸ ਰਹੇ ਨੇ ਕਿ ਉਹ ਜਥੇਬੰਦੀਆਂ ਪੰਜਾਬ ਯੂਨੀਵਰਸਿਟੀ ਦੇ ਬਿਲਕੁਲ ਨਜ਼ਦੀਕ ਨੇ ਅਤੇ ਹੋ ਸਕਦਾ ਇੱਕ ਬਾਹਰੀ ਤੌਰ ਤੇ ਜਿਹੜਾ ਵੱਡਾ ਪ੍ਰਦਰਸ਼ਨ ਹੈ ਉਹ ਉਲੀਕਿਆ ਜਾ ਸਕੇ, ਕਿਉਂਕਿ ਜਿਸ ਦਿਨ ਕਹਿ ਸਕਦੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਇੱਕ ਕਾਲ ਦਿੱਤੀ ਗਈ ਸੀਗੀ, ਉਸ ਦਿਨ ਕਾਲ ਦੇ ਵਿੱਚ ਦੋ ਚੀਜ਼ਾਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਕਹੀਆਂ ਗਈਆਂ ਸੀਗੀਆਂ ਕਿ ਜੇਕਰ ਸਾਡੇ ਬਾਹਰੋਂ ਆ ਰਹੇ ਲੋਕਾਂ ਨੂੰ ਰੋਕਿਆ ਜਾਂਦਾ, ਉਹਨਾਂ ਨੂੰ ਬਾਰਡਰਾਂ ਦੇ ਉੱਪਰ ਰੋਕਿਆ ਜਾਂਦਾ ਜਾਂ ਕਿਸੇ ਤਰੀਕੇ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ, ਤਾਂ ਚੰਡੀਗੜ੍ਹ ਦੀਆਂ ਜਿਹੜੀਆਂ ਸੜਕਾਂ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਾਮ ਕੀਤੀਆਂ ਜਾ ਸਕਦੀਆਂ ਨੇ।
ਜੀ
ਹਾਲਾਂਕਿ ਹੁਣ ਉਸ ਨੂੰ ਲੈ ਕੇ ਦੇਖੋ ਜਿਹੜੇ ਰਾਸਤੇ ਨੇ ਉਹ ਉਹਨਾਂ ਦੇ ਜਿਹੜੀ ਬੈਰੀਕੇਟਿੰਗ ਆ ਉਹ ਕਰ ਦਿੱਤੀ ਗਈ ਆ, ਜੋ ਯੂਨੀਵਰਸਿਟੀ ਦੇ ਰਾਸਤੇ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਤਾਂ ਕਿ ਅੰਦਰੋਂ ਜਿਹੜੇ ਵਿਦਿਆਰਥੀ ਨੇ ਉਹ ਬਾਹਰ ਨਾ ਆ ਸਕਣ। ਪਰ ਜੋ ਜਾਣਕਾਰੀਆਂ ਸਾਡੇ ਕੋਲ ਨੇ ਕਿ ਜਿਹੜੇ ਚੰਡੀਗੜ੍ਹ ਦੇ ਵਿੱਚ ਅੰਦਰ ਵਿਦਿਆਰਥੀ ਫਿਰਦੇ ਨੇ, ਸ਼ਹਿਰ ਦੇ ਅੰਦਰ ਵਿਦਿਆਰਥੀ ਫਿਰਦੇ ਨੇ, ਉਹ ਕਿਤੇ ਨਾ ਕਿਤੇ ਸੜਕਾਂ ਵਾਲੇ ਪਾਸੇ ਨੂੰ ਨਾ ਵੱਧ ਜਾਣ, ਕਿਉਂਕਿ ਜਿਹੜੀ ਕਾਲ ਸੀਗੀ ਉਸ ਕਾਲ ਦੇ ਮੁਤਾਬਿਕ ਵਿਦਿਆਰਥੀਆਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਜੇਕਰ ਸਾਡੇ ਲੋਕਾਂ ਨੂੰ ਰੋਕਿਆ ਗਿਆ, ਚੰਡੀਗੜ੍ਹ ਆਉਣ ਤੋਂ ਦਾਖਲ ਹੋਣ ਤੋਂ ਰੋਕਿਆ ਗਿਆ, ਤਾਂ ਅਸੀਂ ਕਿਤੇ ਨਾ ਕਿਤੇ ਸੜਕਾਂ ਜਾਮ ਵਾਲੇ ਪਾਸੇ ਨੂੰ ਵੱਧ ਸਕਦੇ ਹਾਂ।
ਹਾਂ
ਪਰ ਇੱਥੇ ਤੁਸੀਂ ਦੇਖੋ ਉਹ ਲਗਾਤਾਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਕੋਲ ਜੇਕਰ ਕੋਈ ਪੰਜਾਬ ਯੂਨੀਵਰਸਿਟੀ ਦਾ ਵਿਦਿਆਰਥੀ ਆ, ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸਦਾ ਕੋਈ ਐਗਜ਼ਾਮ ਹੈ ਜਾਂ ਅੱਜ ਕੋਈ ਉਸ ਨੂੰ ਕੰਮ ਹੈ, ਕਿਉਂਕਿ ਦੇਖੋ ਉਹ ਬਹੁਤ ਜ਼ਿਆਦਾ ਐਗਜ਼ਾਮ ਵਗੈਰਾ ਤਾਂ ਹੈ ਨਹੀਂ ਗੇ, ਕਿਉਂਕਿ ਅੱਜ ਤਾਂ 2 ਦਿਨ ਦੀ ਛੁੱਟੀ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਲਾਨਤੀ ਹੈ ਅਤੇ ਉਸ ਦੇ ਚੱਲਦਿਆਂ ਜਿਹੜਾ ਖਾਸ ਤੌਰ ਤੇ ਕਹਿ ਸਕਦੇ ਹੋਰ ਕਾਫੀ ਥਾਵਾਂ ਤੇ ਕਿਸੇ ਨੂੰ ਕੋਈ ਜ਼ਰੂਰਤ ਹੈ ਤਾਂ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਪਰ ਜੇਕਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੋਈ ਜਾਣਾ ਚਾਹੁੰਦਾ ਹੈ, ਧਰਨੇ ਨੂੰ ਲੈ ਕੇ ਜਾਣਾ ਚਾਹੁੰਦਾ, ਪ੍ਰਦਰਸ਼ਨ ਨੂੰ ਲੈ ਕੇ ਜਾਣਾ ਚਾਹੁੰਦਾ, ਤਾਂ ਉਸ ਨੂੰ ਜਿਹੜਾ ਚੰਡੀਗੜ੍ਹ ਪੁਲਿਸ ਵੱਲੋਂ ਰੋਕਿਆ ਜਾ ਰਿਹਾ। ਇਹ ਇੱਕ ਜਗ੍ਹਾ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਹੋਰ ਵੀ ਵੱਖ-ਵੱਖ ਜਿਹੜੇ ਪੁਆਇੰਟ ਨੇ ਉਹਨਾਂ ਦੀ ਤਸਵੀਰ ਦਿਖਾਉਣ ਦੀ ਵੀ ਕੋਸ਼ਿਸ਼ ਅਸੀਂ ਜਿਹੜੀ ਕਰਾਂਗੇ।
ਬਿਲਕੁਲ, ਤਸਵੀਰਾਂ ਜੋ ਹੈ ਤੁਹਾਡੇ ਜ਼ਰੀਏ ਜੋ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਮਲ। ਲੇਕਿਨ ਇਸ ਦੇ ਨਾਲ ਇਹ ਵੀ ਚੀਜ਼ ਹੈ, ਕਿਉਂਕਿ ਵਿਦਿਆਰਥੀਆਂ ਦੇ ਵੱਲੋਂ ਵੀ ਇਸ ਤੇ ਜੋ ਹੈ ਹੱਲਾ ਕੀਤਾ ਜਾਏਗਾ ਕਿ ਉਹਨਾਂ ਦੇ ਸਮਰਥਨ ਦੇ ਵਿੱਚ ਆ ਰਹੇ ਲੋਕਾਂ ਨੂੰ ਰੋਕਿਆ ਕਿਉਂ ਜਾ ਰਿਹਾ ਹੈ। ਲੇਕਿਨ ਹੁਣ ਰੋਕਿਆ ਤਾਂ ਜਾ ਰਿਹਾ, ਪੁਲਿਸ ਦੇ ਵੱਲੋਂ ਆਪਣਾ ਕੰਮ ਜੋ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਹੁਣ ਇਹ ਮਸਲਾ ਹੱਲ ਹੋਏਗਾ ਕਿਵੇਂ? ਕਿਉਂਕਿ ਵਾਈਸ ਚਾਂਸਲਰ ਦੇ ਵੱਲੋਂ ਭਰੋਸਾ ਜੇ ਦੇ ਦਿੱਤਾ ਗਿਆ ਹੈ ਕਿ ਠੀਕ ਹੈ, ਸ਼ਡਿਊਲ ਕਰਨ ਦੇ ਲਈ, ਵਿਸਤ੍ਰਿਤ ਕਰਨ ਦੇ ਲਈ ਕਹਿ ਦਿੱਤਾ ਗਿਆ ਹੈ, ਚਾਂਸਲਰ ਨੂੰ ਕਹਿ ਦਿੱਤਾ ਗਿਆ, ਪ੍ਰੈਜ਼ੀਡੈਂਟ ਆਫ ਇੰਡੀਆ ਤੱਕ ਜੋ ਹੈ ਗੱਲ ਪਹੁੰਚਾ ਦਿੱਤੀ ਗਈ ਹੈ, ਤਾਂ ਕੀ ਲੱਗਦਾ ਹੈ ਕਿ ਕੋਈ ਮੀਟਿੰਗ ਜਾਂ ਕਿਸੇ ਇਸ ਵਿਵਾਦ ਨੂੰ ਜਾਂ ਇਸ ਹੱਲੇ ਨੂੰ ਰੋਕਣ ਦੇ ਲਈ ਕੋਈ ਮੀਟਿੰਗ ਕੀਤੀ ਜਾਏਗੀ, ਕੋਈ ਵਿੱਚ ਦਾ ਰਸਤਾ ਕੱਢਿਆ ਜਾਏਗਾ ਉਦੋਂ ਤੱਕ ਜਦ ਤੱਕ ਉਪ ਰਾਸ਼ਟਰਪਤੀ ਦੇ ਵੱਲੋਂ ਤੱਕ ਕੋਈ ਜਾਂ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਵੱਲੋਂ ਤੱਕ ਕੋਈ ਜਵਾਬ ਨਹੀਂ ਮਿਲ ਜਾਂਦਾ?
ਦੇਖੋ ਗਗਨ, ਜੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਸੀਗਾ, ਉਸ ਮੋਰਚੇ ਦੀ ਕਾਲ ਸੀਗੀ ਕਿ ਜੋ ਨੋਟੀਫਿਕੇਸ਼ਨ ਆ ਉਸ ਨੋਟੀਫਿਕੇਸ਼ਨ ਨੂੰ ਵਾਪਸ ਲਿਆ ਜਾਵੇ। ਉਸ ਦੀ ਮੰਗ ਨੂੰ ਲੈ ਕੇ ਜਿਹੜਾ ਕਿ ਪ੍ਰਦਰਸ਼ਨ ਦੀ ਕਾਲ ਆ ਉਹ ਕਹਿ ਸਕਦੇ ਸ਼ੁਰੂ ਹੋਈ ਸੀਗੀ। ਪਰ ਉਸ ਦੇ ਵਿੱਚ ਤੁਸੀਂ ਇਹ ਦੇਖੋ, ਜਿਹੜਾ ਨੋਟੀਫਿਕੇਸ਼ਨ ਆ ਵਾਪਸ ਲੈ ਲਿਆ ਗਿਆ ਸੀਗਾ, ਜੋ ਡਿਮਾਂਡ ਸੀਗੀ ਉਹ ਤਕਰੀਬਨ 75% ਤੱਕ ਜਿਹੜੀ ਕਿ ਪੂਰੀ ਹੋ ਚੁੱਕੀ ਸੀ, ਪਰ 25% ਇੱਕ ਕਹਿ ਸਕਦੇ ਹਾਂ ਜਿਹੜੀ ਡਿਮਾਂਡ ਆ ਉਹ ਰਹਿ ਗਈ ਸੀਗੀ, ਜਿਸ ਦੇ ਵਿੱਚ ਇਹ ਮੰਗ ਕੀਤੀ ਗਈ ਸੀਗੀ ਕਿਉਂਕਿ ਦੇਖੋ ਉਹ ਜਿਹੜਾ ਸੈਨੇਟ ਦਾ ਇਲੈਕਸ਼ਨ ਹੈ ਉਸ ਦਾ ਸ਼ਡਿਊਲ ਹੈ ਉਹ ਜਾਰੀ ਕੀਤਾ ਜਾਵੇ। ਹਾਲਾਂਕਿ ਹੁਣ ਜੋ ਸਾਡੇ ਇਨਫੋਰਮੇਸ਼ਨ ਆ ਰਹੀ ਸਾਡੇ ਕੋਲ ਉਸ ਨੂੰ ਲੈ ਕੇ, ਕਿਉਂਕਿ ਦੇਖੋ ਕੱਲ ਸ਼ਾਮ ਨੂੰ ਜੋ ਪੰਜਾਬ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਜਿਹੜਾ ਕਹਿ ਸਕਦੇ ਉਪ ਰਾਸ਼ਟਰਪਤੀ ਹੋਰਾਂ ਨੂੰ ਜਿਹੜਾ ਸ਼ਡਿਊਲ ਜਾਰੀ ਕਰਨ ਵਾਸਤੇ ਜਿਹੜਾ ਡਰਾਫਟ ਹੁੰਦਾ ਉਹ ਭੇਜ ਦਿੱਤਾ ਗਿਆ ਸੀ ਪ੍ਰਵਾਨਗੀ ਵਾਸਤੇ, ਅਤੇ ਜਦੋਂ ਉਸ ਨੂੰ ਪ੍ਰਵਾਨਗੀ ਮਿਲ ਗਈ ਤਾਂ ਨਾਲ ਦੀ ਨਾਲ ਜਿਹੜਾ ਸ਼ਡਿਊਲ ਹੈ ਕਹਿ ਸਕਦੇ ਉਹ ਜਾਰੀ ਹੋ ਜਾਏਗਾ। ਪਰ ਹੁਣ ਇਸ ਦੇ ਵਿੱਚ ਹੈ ਕੀ ਹੈ, ਕਿਉਂਕਿ ਦੇਖੋ ਜੇਕਰ ਸ਼ਡਿਊਲ ਜਾਰੀ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਵਿਦਿਆਰਥੀ ਨੇ ਜਿਹੜੇ ਉਹ ਅੱਜ ਦੇ ਇਸ ਪ੍ਰਦਰਸ਼ਨ ਨੂੰ ਵਿਕਟਰੀ ਦੇ ਵਿੱਚ ਕਨਵਰਟ ਕਰ ਸਕਦੇ ਨੇ ਕਿ ਅਸੀਂ ਆਪਦਾ ਇੱਕ ਜਿੱਤ ਦਾ ਜਸ਼ਨ ਹੈ ਉਹ ਮਨਾ ਸਕਦੇ ਨੇ, ਉਹ ਤਾਂ ਉਸ ਤਰੀਕੇ ਨਾਲ ਉਸ ਦੀ ਤਬਦੀਲੀ ਕਰ ਸਕਦੇ ਨੇ। ਪਰ ਜੇਕਰ ਉਹ ਸ਼ਡਿਊਲ ਪ੍ਰਦਰਸ਼ਨ ਤੋਂ ਪਹਿਲਾਂ ਜਾਂ ਪ੍ਰਦਰਸ਼ਨ ਦੇ ਸਮੇਂ ਤੱਕ ਨਹੀਂ ਜਾਰੀ ਹੁੰਦਾ ਤਾਂ ਕਿਤੇ ਨਾ ਕਿਤੇ ਇਹ ਕਹਿ ਸਕਦੇ ਕਿ ਇਸ ਪ੍ਰਦਰਸ਼ਨ ਨੂੰ ਹੋਰ ਜਿਹੜਾ ਮਜ਼ਬੂਤ ਕਰਨ ਦੀ ਕੋਸ਼ਿਸ਼ ਹੈ ਉਹ ਕਹਿ ਸਕਦੇ ਵਿਦਿਆਰਥੀਆਂ ਵੱਲੋਂ ਕੀਤੀ ਜਾ ਸਕਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਇਸ ਪ੍ਰਦਰਸ਼ਨ ਨੂੰ ਮਜ਼ਬੂਤ ਕੀਤਾ ਜਾ ਸਕੇ, ਕਿਉਂਕਿ ਇਹ ਤਿੰਨ ਤਾਂ ਜੋ ਕਿਸਾਨ ਜਥੇਬੰਦੀਆਂ ਦੇ ਫਾਰਮ ਨੇ ਉਹ ਜਿਹੜੇ ਕਹਿ ਸਕਦੇ ਪੁੱਜ ਰਹੇ ਨੇ। ਉਸ ਤੋਂ ਇਲਾਵਾ ਜਿਹੜੀਆਂ ਜੋ ਕਹਿ ਸਕਦੇ ਹੋਰ ਜਥੇਬੰਦੀਆਂ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਸੋਈ ਹੈ, ਸੋਪੂ ਹੈ, NSUI ਆ, ਚਾਹੇ ਕਹਿ ਸਕਦੇ ਹੋਰ ਵੱਖ-ਵੱਖ ਪਾਰਟੀਆਂ ਨੇ, CYSS ਸੀਗੀ, ਠੀਕ ਹੈ, ਤਾਂ ਇਸ ਤਰੀਕੇ ਦੀਆਂ ਜਿਹੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ, ਜਿਹੜੀਆਂ ਸਟੂਡੈਂਟ ਪਾਰਟੀਆਂ ਨੇ, ਉਸ ਤੋਂ ਇਲਾਵਾ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਪਾਰਟੀਆਂ ਦਾ ਜਿਹੜਾ ਕੇਡਰ ਆ ਉਹ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਆਉਣਾ। ਹਾਲਾਂਕਿ ਹੁਣ ਉਹ ਕੇਡਰ ਕਿਸ ਤਰੀਕੇ ਆਏਗਾ, ਕਿਉਂਕਿ ਹਜੇ ਤੱਕ ਜੋ ਅਸੀਂ ਤਸਵੀਰਾਂ ਦੇਖ ਰਹੇ ਹਾਂ ਕਿ ਕੱਲੀ ਕੱਲੀ ਗੱਡੀ ਦਾ ਜ਼ਿਕਰ ਕੀਤਾ ਜਾਵੇ, ਕੱਲੀ ਕੱਲੀ ਗੱਡੀ ਬਹੁਤ ਘੱਟ ਹੈ ਜਿਹੜੀ ਕਿ ਇੱਥੇ ਆਈ ਹੈ ਜਿਸ ਦੇ ਵਿੱਚ ਕਹਿ ਸਕਦੇ ਵਿਦਿਆਰਥੀ ਹੋਣ। ਪਰ ਜਿੱਥੇ ਕਹਿ ਸਕਦੇ ਇੱਕ ਪੂਰਾ ਕੇਡਰ ਇਕੱਠ ਲੈ ਕੇ ਆਉਣਾ, ਕਿਉਂਕਿ ਇਹ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਕਹਿ ਸਕਦੇ ਇੱਕ ਵੱਡਾ ਜਿਹੜਾ ਵਿਦਿਆਰਥੀਆਂ ਦਾ ਜਿਹੜਾ ਜਥਾ ਉਹ ਜਿਹੜਾ ਕਹਿ ਸਕਦੇ ਅੰਬ ਸਾਹਿਬ ਪਹੁੰਚ ਰਿਹਾ, ਪਟਿਆਲੇ ਤੋਂ ਇੱਕ ਵੱਡਾ ਜਥਾ ਜਿਹੜਾ ਵਿਦਿਆਰਥੀਆਂ ਦਾ ਉਹ ਕਹਿ ਸਕਦੇ ਗੁਰਦੁਆਰਾ ਅੰਬ ਸਾਹਿਬ ਪਹੁੰਚ ਰਿਹਾ। ਉਸ ਤੋਂ ਇਲਾਵਾ ਜੋ ਕਿਸਾਨ ਮਜ਼ਦੂਰ ਮੋਰਚਾ ਦਾ ਜਿਹੜਾ ਇੱਕ ਵੱਡਾ ਜਥਾ ਉਹ ਗੁਰਦੁਆਰਾ ਅੰਬ ਸਾਹਿਬ ਪਹੁੰਚ ਰਿਹਾ। ਸੰਗਰੂਰ ਤੋਂ ਇੱਕ ਜਥਾ ਜਿਹੜਾ ਚੱਲਿਆ ਹੋਇਆ ਸੀਗਾ ਜੋ ਕਹਿ ਸਕਦੇ ਆ ਉਹ ਜਿਹੜਾ ਅੰਬ ਸਾਹਿਬ ਪਹੁੰਚ ਰਿਹਾ, ਗੁਰਦੁਆਰਾ ਅੰਬ ਸਾਹਿਬ ਪਹੁੰਚ ਰਿਹਾ। ਤਾਂ 4-5 ਜਥੇ ਜਿਹੜੇ ਮੁੱਖ ਰੂਪ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਵਿਖੇ ਪਹੁੰਚ ਰਹੇ ਨੇ।